ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਮੇਰੇ ਵੀਰਾਂ ਦਾ, ਦੋਸਤਾਂ ਦਾ। ਸਵਾਗਤ ਹੈ ਤੁਹਾਡਾ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ। ਮੈਂ ਤੁਹਾਡਾ ਸਿੱਧੂ ਵੀਰ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਨਵੇਂ ਨਵੇਂ ਤੋਹਫੇ, ਪੂਰੀਆਂ ਘੈਂਟ ਤੇ ਘੈਂਟ ਕਾਰਾਂ, ਇੱਕ ਤੋਂ ਇੱਕ ਘੈਂਟ ਹੈਗੀ। ਹੰਡਿਆਈ ਐਕਸੈਂਟ 2015 ਮਾਡਲ ਕਾਰ, ਬਿਲਕੁਲ ਨਵੀਂ ਨਕੋਰ ਕਾਰ ਹੈ, ਜਿਹਨੂੰ ਨਵੀਂ ਕਹਿੰਦੇ ਨੇ ਨਾ ਤੋਹਫਾ, ਉਹ ਕਾਰ ਹੈਗੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, 15 ਮਾਡਲ ਹੈਗੀ, ਅੰਦਰੋਂ ਬਾਹਰੋਂ ਕਾਰ ਬਿਲਕੁਲ ਹੀ ਨਵੀਂ ਕਾਰ ਹੈਗੀ, ਟਾਇਰ ਨਵੇਂ ਨੇ ਕਾਰ ਦੇ, ਕੋਈ ਕੰਮ ਖਰਚਾ ਨਹੀਂ, ਇੰਜਨ ਗੇਅਰ ਦੀ ਬਿਲਕੁਲ ਨਵੀਂ ਕਾਰ ਆ। 3 ਤਰੀਕ 8ਵਾਂ ਮਹੀਨਾ 2015, ਫਸਟ ਓਨਰ ਦੀ ਕਾਰ, ਹੰਡਿਆਈ ਐਕਸੈਂਟ। ਕਾਰ ਦੀ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ, ਬਿਲਕੁਲ ਨਵੀਂ, ਨਿਊ ਬ੍ਰਾਂਡ ਕਾਰ, ਨਵੀਂ ਕਾਰ ਹੈ ਬਿਲਕੁਲ। 2015 ਮਾਡਲ, ਫਸਟ ਓਨਰ ਦੀ ਕਾਰ। ਕਾਰ ਦਾ ਪ੍ਰਾਈਜ਼ ਰਹੂਗਾ 2,80,000 ਰੁਪਏ ਦੀ, 2,80,000 ਰੁਪਏ ਦੀ NOC ਦੇ ਨਾਲ ਬਿਲਕੁਲ ਨਵੀਂ ਕਾਰ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਹੀ ਨਵੀਂ ਕਾਰ ਹੈਗੀ। ਇੰਜਨ ਚੈੱਕ ਕਰਾਉਂਦੇ ਆ ਤੁਹਾਨੂੰ ਖੋਲ ਕੇ, ਇੰਜਨ ਚੈੱਕ ਕਰੋ। ਤੋਹਫਾ ਲੈ ਕੇ ਆਇਆ, ਇੱਕ ਰਕਮ ਦਾ ਤੋਹਫਾ ਇਹ, ਜਿਹਨੂੰ ਤੋਹਫਾ ਕਹਿੰਦੇ ਨੇ ਉਹ ਚੀਜ਼ ਹੈ ਇਹ। ਇੰਜਨ ਦੀ ਕੰਡੀਸ਼ਨ ਚੈੱਕ ਕਰੋ, ਜਮਾ ਬਿਲਕੁਲ ਹੀ ਨਵਾਂ ਹੈਗਾ ਇੰਜਨ, ਪੂਰੀ ਕਾਰ ਨਵੀਂ ਆ, ਬੰਪਰ ਟੂ ਬੰਪਰ ਓਰੀਜਨਲ ਹੈਗੀ। 2015 ਮਾਡਲ ਆ, ਫਸਟ ਓਨਰ ਕਾਰ ਦੇ ਦਾਂਗੇ 2,80,000 ਰੁਪਏ ਦੀ NOC ਦੇ ਨਾਲ। ਜਿਸ ਵੀਰ ਨੇ ਲੈਣੀ ਹੈ ਕਾਲ ਕਰ ਲਿਓ, ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ। ਧੰਨਵਾਦ ਜੀ ਸਾਰੇ ਵੀਰਾਂ ਦਾ।